ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਦੇਖਿਆ ਹੋਣਾ ਹੈ ਜਿਸ ਪ੍ਰਕਾਰ Punjab ਦੇ ਕਿਸਾਨਾਂ ਨਾਲ ਤੇ Punjab ਦੇ ਲੋਕਾਂ ਨਾਲ ਕੇਂਦਰ ਦੀ ਸਰਕਾਰ ਔਰ ਹਰਿਆਣੇ ਦੀ ਸਰਕਾਰ ਵਤੀਰਾ ਕਰ ਰਹੀ ਹੈ। ਇੰਜ ਲੱਗਦਾ ਹੈ ਕਿ Punjab ਦੇ ਲੋਕ ਹੁਣ ਪਾਕਿਸਤਾਨ ਤੋਂ ਵੀ ਬੇਗਾਨੇ ਹੋ ਗਏ। ਔਰ ਅੱਜ ਮੈਂ ਪ੍ਰਿਤਪਾਲ ਨੂੰ ਮਿਲ ਕੇ ਆਇਆ ਔਰ ਜਿਸ ਪ੍ਰਕਾਰ ਦੇ ਉਹਦੇ ਹਾਲਾਤ ਨੇ, ਗਲੇ 'ਚ ਰੱਸਾ ਪਾ ਕੇ ਖਿੱਚਿਆ ਗਿਆ, ਬੋਲ ਨਹੀਂ ਸਕਦਾ, ਮੂੰਹ 'ਚ ਪਲੇਟਸ ਪਾਈਆਂ, ਆਪਰੇਟ ਹੋਇਆ ਹੈ, ਸਿਰ ਤੇ ਟਾਂਕੇ ਹੈ, ਲੱਤਾਂ ਟੁੱਟੀਆਂ ਤੇ ਕਿੱਥੇ ਕਿੱਥੇ ਮੈਂ ਦੱਸਾਂ ਕਿ ਕੋਈ ਐਸਾ ਸਰੀਰ ਦਾ ਅੰਗ ਨਹੀਂ ਹੈ ਜਿਹੜਾ ਪੁਲਿਸ ਨੇ Haryana ਦੀ ਨੇ ਕੁੱਟਿਆ ਨਹੀਂ। ਪਰ ਤੁਹਾਡੇ ਪਿਆਰ ਦੇ ਸਦਕਾ, ਤੁਹਾਡੇ ਸਾਰਿਆਂ ਨੇ ਜਿਹੜੀ ਆਵਾਜ਼ ਬੁਲੰਦ ਕੀਤੀ, ਪ੍ਰਿਤਪਾਲ PGI 'ਚ ਜ਼ੇਰੇ ਇਲਾਜ ਹੈ ਤੇ ਅੱਜ ਉਹਦੇ ਮਾਤਾ ਪਿਤਾ ਵੀ ਕਿਤੇ ਨਾ ਕਿਤੇ ਸੰਤੁਸ਼ਟੀ ਹੈ ਕਿ ਸਾਡਾ ਪੁੱਤ ਚਲੋ ਜਿਉਂਦਾ ਜਾਗਦਾ ਹੈ। ਪਰ ਦੁੱਖ ਇਸ ਗੱਲ ਦਾ ਹੈ ਕਿ ਇਸ ਆਜ਼ਾਦ ਹਿੰਦੁਸਤਾਨ ਦੇ ਵਿੱਚ ਕਿਸ ਪ੍ਰਕਾਰ ਦੀਆਂ ਜਿੱਥੇ ਲੋਕਤੰਤਰ ਦੀਆਂ ਗੱਲਾਂ ਹੁੰਦੀਆਂ, ਅੱਜ ਵੀ ਕਿਤੇ ਨਾ ਕਿਤੇ ਜਿਹੜੀਆਂ ਹਿਊਮਨ ਵੈਲਿਊਜ਼ ਹੈ, ਹਿਊਮਨ ਰਾਈਟਸ ਦੀ ਜਿਹੜੀ ਆ ਉਲੰਘਣਾ ਹੋ ਰਹੀ ਹੈ, ਜਿੱਥੇ ਕਿ 21ਵੀਂ ਸਦੀ ਚ ਅਸੀਂ ਪ੍ਰਵੇਸ਼ ਕਰ ਚੁੱਕੇ ਹਾਂ, ਮੀਡੀਆ ਹੈ, ਤਮਾਮ ਲੋਕ ਨੇ। ਔਰ ਦੁੱਖ ਇਸ ਗੱਲ ਦਾ ਹੈ ਕਿ Punjab ਦੀ ਸਰਜ਼ਮੀਨ ਤੇ ਵੀ ਅਸੀਂ ਆਪਦੀ ਆਵਾਜ਼ ਬੁਲੰਦ ਨਹੀਂ ਕਰ ਸਕਦੇ। ਇਹ ਇਸ ਤਰ੍ਹਾਂ ਦਾ ਸਾਡੇ ਹਾਲਾਤ ਬਣਾਤੇ, ਕਿਉਂਕਿ ਅਸੀਂ ਤਾਂ ਹਜੇ Punjab ਦੀਆਂ ਬਰੂਹਾਂ ਤੇ ਬੈਠੇ ਹਾਂ ਔਰ ਦਿੱਲੀ ਦੇ ਜ਼ਾਲਮ ਔਰ Haryana ਦੀ ਸਰਕਾਰ ਇਹ ਉਹਨੂੰ ਇਹ ਬਰਦਾਸ਼ਤ ਵੀ ਨਹੀਂ ਹੈ। ਪਰ ਸਾਨੂੰ ਆਪਣੇ ਹੀ Punjab ਦੇ ਵਿੱਚ ਆਪਣਿਆਂ ਨੇ ਵੀ ਬੇਗਾਨਾ ਕਰ ਦਿੱਤਾ। ਸੋ ਇਹ ਹਾਲਾਤ ਬਣ ਗਏ ਨੇ। ਸੋ ਮੈਂ ਕਿਸਾਨ ਜਥੇਬੰਦੀਆਂ ਦਾ, ਮੈਂ ਸਮਝਦਾ ਕਿ ਜਿਹੜੀ ਲੜਾਈ ਲੜ ਰਹੀ ਹੈ, ਮੈਂ ਉਹਨਾਂ ਦੇ ਅੱਗੇ ਸਿਰ ਝੁਕਾਉਂਦਾ ਹੋਇਆ, ਨਾਲ ਹੀ ਨਾਲ ਜਿਹੜੀਆਂ ਬਾਰਡਰ ਤੇ ਬੈਠੇ ਨੇ ਕਿਸਾਨ ਜਥੇਬੰਦੀਆਂ ਔਰ ਸੰਯੁਕਤ ਮੋਰਚੇ ਨੇ, ਜਿਵੇਂ ਕੱਲ ਆਪਾਂ ਸਾਰਿਆਂ ਨੇ ਟਰੈਕਟਰ ਦਿੱਲੀ ਵੱਲ ਨੂੰ ਮੂੰਹ ਕਰਕੇ ਲਾ ਕੇ ਸੰਯੁਕਤ ਮੋਰਚੇ ਦਾ ਸਾਥ ਦਿੱਤਾ। ਪਹਿਲਾਂ ਕਾਲੇ ਝੰਡਿਆਂ ਦਾ ਉਹਨਾਂ ਨੇ ਆਦੇਸ਼ ਦਿੱਤਾ ਸੀ, ਉਹ ਵੀ ਆਪਾਂ ਲਾਏ ਔਰ ਅੱਗੇ ਉਹਨਾਂ ਨੇ ਹਰ ਡੇਟ ਵਾਈਜ਼ ਉਹਨਾਂ ਨੇ ਪ੍ਰੋਗਰਾਮ ਦਿੱਤਾ ਹੋਇਆ ਸੰਯੁਕਤ ਮੋਰਚੇ ਨੇ, ਯਾਨੀ ਕਿ ਕਿਸਾਨ ਜਥੇਬੰਦੀਆਂ ਨੇ, ਆਪਾਂ ਸਾਰਿਆਂ ਨੇ, ਜਿੰਨੇ ਵੀ ਕਾਂਗਰਸੀ ਭਰਾ ਜਾਂ ਹੋਰ Punjab ਦੇ ਲੋਕ ਹੈ, ਉਹਦਾ ਸਮਰਥਨ ਕਰਨਾ ਹੈ, ਉਹਨਾਂ ਦੇ ਦਿੱਤੇ ਪ੍ਰੋਗਰਾਮ ਦਾ ਸਾਥ ਦੇਣਾ ਹੈ। ਔਰ ਨਾਲ ਹੀ ਨਾਲ ਕੱਲ ਨੂੰ ਜਿਸ ਤਰ੍ਹਾਂ ਸੰਗਰੂਰ ਧਰਨਾ ਲਾਇਆ ਗਿਆ, ਪਹਿਲਾਂ ਆਪਾਂ ਮਿਲ ਕੇ ਆਏ ਚੀਫ ਸੈਕਟਰੀ ਸਾਹਿਬ ਨੂੰ, ਆਪਾਂ ਸਾਰੇ Punjab 'ਚ ਕੈਂਡਲ ਮਾਰਚ ਕੀਤੇ ਔਰ ਆਪਾਂ ਕੰਪਲੇਂਟ ਦਿੱਤੀ ਹੈ ਜਿਹੜੀ ਫਾਈਲ ਕੀਤੀ ਹੈ ਸੰਗਰੂਰ ਐਸਐਸਪੀ ਨੂੰ। ਫਿਰ ਰਾਹੁਲ ਜੀ ਪਹਿਲੇ ਦਿਨ ਜਿਸ ਦਿਨ ਉਹਨਾਂ ਨੇ ਟੈਲੀਫੋਨ ਤੇ ਗੱਲ ਕੀਤੀ, ਤੇ ਹੁਣ ਆਪਾਂ ਕਿਸਾਨੀ ਬਚਾਓ ਮਾਰਚ, ਟਰੈਕਟਰ ਮਾਰਚ Punjab ਦੇ ਹਰ ਵਿਧਾਨ ਸਭਾ 'ਚ, ਜਿਹੜੀਆਂ ਵਿਧਾਨ ਸਭਾ ਨੇ ਉਹਨਾਂ ਦੇ ਵਿੱਚ ਸ਼ਹਿਰਾਂ 'ਚ ਨਾ ਜਾਂਦੇ ਹੋਏ ਪਿੰਡਾਂ ਦੇ ਵਿੱਚ ਜਿਹੜੇ ਰੂਰਲ ਸਾਡੇ ਹਲਕੇ ਨੇ ਸਾਰੇ ਔਰ ਸਾਰੇ Punjab 'ਚ, ਚਾਹੇ ਉਹ ਅਰਬਨ ਹੈ ਏਰੀਆਜ਼ ਵਾਲੇ ਹੈ, ਚਾਹੇ ਦੂਜੇ ਹੈ, ਸਭ ਨੇ ਇਹਦੇ ਵਿੱਚ ਹਿੱਸਾ ਲੈਣਾ ਹੈ। ਲੇਕਿਨ ਕਿਸੇ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਵੀ ਨਾ ਆਵੇ, ਟ੍ਰੈਫਿਕ ਦੀ ਜਾਂ ਆਮ ਲੋਕਾਂ ਨੂੰ, ਜਨਤਾ ਨੂੰ ਕਿਸੇ ਗੱਲ ਦੀ ਪਰੇਸ਼ਾਨੀ ਨਹੀਂ ਆਉਣ ਦੇਣੀ। ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨੀ ਬਚਾਓ ਜਿਹੜਾ ਇਹ ਮਾਰਚ ਹੈ, ਸਮੁੱਚੇ Punjab ਭਰ ਦੇ ਵਿੱਚ ਤੁਸੀਂ ਕੱਢਣਾ ਹੈ, ਝੰਡੇ ਲਾ ਕੇ ਰੋਸ ਪ੍ਰਗਟ ਕਰਨਾ ਹੈ। ਔਰ ਮੈਂ ਵੀ ਕਿਤੇ ਨਾ ਕਿਤੇ ਸ਼ਮੂਲੀਅਤ ਇਸ ਮਾਰਚ ਦੇ ਵਿੱਚ ਕਰਾਂਗਾ। ਸੋ ਫਿਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਤੁਹਾਨੂੰ ਨਾਲ ਦੀ ਨਾਲ ਜਿਹੜਾ ਹੋਰ ਕੰਮਕਾਰ ਹੋਏਗਾ ਜਾਂ ਕਿਸ ਪ੍ਰਕਾਰ ਆਪਾਂ ਲੜਾਈ ਲੜਨੀ ਹੈ, ਉਹਦੇ ਬਾਰੇ ਵੀ ਜਾਣੂ ਕਰਾਉਂਦੇ ਰਵਾਂਗੇ। ਔਰ ਮੈਂ ਆਸ ਕਰਦਾ ਕਿ ਹਰ ਪੰਜਾਬੀ ਜਿਹੜਾ Punjab ਦੀ ਸਰਜ਼ਮੀਨ ਤੇ, ਚਾਹੇ ਉਹ ਕਿਸੇ ਧਰਮ ਨਾਲ ਸੰਬੰਧਿਤ ਹੈ, ਚਾਹੇ ਉਹ ਕਿਸੇ ਕਿੱਤੇ ਨਾਲ ਸੰਬੰਧਿਤ ਹੈ, ਉਹਨਾਂ ਨੂੰ ਕਿਸਾਨ ਅੰਦੋਲਨ ਦਾ ਸਾਥ ਦੇਣਾ ਚਾਹੀਦਾ ਹੈ। ਅਗਰ ਕਿਸਾਨ ਹੈ ਤਾਂ ਆਪਾਂ ਹੈ, ਜੇ ਕਿਸਾਨ ਖਤਮ ਹੋ ਗਿਆ ਤਾਂ ਸਭ ਕਿੱਤੇ ਖਤਮ ਹੋ ਜਾਣਗੇ, ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ ਸਾਡਾ। ਸੋ ਤਕੜੇ ਹੋ ਕੇ ਅਸੀਂ ਇਹ ਜਾਬਰ ਸਰਕਾਰ ਦਾ, ਬੀਜੇਪੀ ਦਾ, ਇਹਦਾ ਤਕੜੇ ਹੋ ਕੇ ਸਾਰਿਆਂ ਨੇ ਸਾਹਮਣਾ ਕਰਨਾ ਔਰ ਲੜਾਈ ਲੜਨੀ ਹੈ।